ਕਤਲ ਹੋਇਆ, ਠੀਕ ਹੋਇਆ?
ਬਟ ਠੀਕ ਹੈ ਜੀ, ਦੇਖੋ ਗੱਲ ਸੁਣੋ, ਕਾਨੂੰਨ ਦੀ ਨਜ਼ਰ ਦੇ ਵਿੱਚ ਜੋ ਚੀਜ਼ ਗਲਤ ਆ, ਪਰ ਉਹ ਸਿੱਖ ਫਿਲਾਸਫੀ ਦੇ ਹਿਸਾਬ ਨਾਲ ਸੋਧਾ ਲਾਉਣਾ ਸਹੀ ਹੈ।
ਹੂੰ
ਸਾਡੇ ਇਤਿਹਾਸ ਦੇ ਤੌਰ ਤੇ ਦੇਖ ਲਓ ਤਾਂ ਇਹੋ ਜਿਹੇ ਮੱਸਾ ਰੰਗੜ ਵਰਗੇ ਵੀ ਤਾਂ ਰਗੜੇ ਸੀ, ਤਾਂ ਫਿਰ ਇਹ ਰਗੜਨੇ ਪੈਂਦੇ ਨੇ।
ਹੂੰ ਹੂੰ ਕਹਿੰਦੇ ਖਰਚੇ ਚੱਲਦੇ ਸਾਡੇ ਇਹਨਾਂ ਦੇ ਉੱਤੋਂ ਹੀ, ਅਸੀਂ ਖਰਚਾ ਕੱਢਦੇ ਹਾਂ, ਪੈਸਾ ਹੈ ਸਾਡੇ।
ਖਰਚੇ ਹੋਰ ਤਰੀਕੇ ਆ, ਕਮਾਉਣ ਦੇ ਹੋਰ ਵੀ ਤਰੀਕੇ ਨੇ।
ਹੂੰ
ਤੇ ਜੇ ਤੁਹਾਡਾ ਮੰਨ ਲਓ ਜੇ ਜੇ ਜਿਹੜੀਆਂ ਇਹੀ ਹੈਗੀਆਂ ਨੇ, ਫਿਰ ਇਹਦੇ ਨਾਲ ਤਾਂ ਪ੍ਰੋਸਟੀਟਿਊਸ਼ਨ ਲੀਗਲ ਆ, ਤੁਸੀਂ ਉਹ ਕਰ ਲਓ।
ਹੂੰ
ਤੁਹਾਨੂੰ ਲੱਗਦਾ ਵੀ ਤੁਸੀਂ ਮਿਹਨਤ ਕਰਕੇ ਦਸਾਂ ਨੌਹਾਂ ਦੇ ਨਾਲ ਨਹੀਂ ਕਮਾਈ ਕਰ ਸਕਦੇ, ਫਿਰ ਠੀਕ ਆ, ਤੁਸੀਂ ਆਪਦਾ ਜਿਸਮ ਵੇਚ ਕੇ ਕਰ ਲਓ।
ਹੂੰ
ਮੇਰੇ ਵਰਗੇ ਪੜ੍ਹ ਲਿਖ ਕੇ ਹੋ ਗਏ ਆ ਥੋੜ੍ਹੇ ਜਿਹੇ ਡਰਪੋਕ, ਠੀਕ ਆ, ਸਾਨੂੰ ਆ ਗਏ ਆ ਤਰਕ ਵਿਤਰਕ ਕਰਨੇ, ਠੀਕ ਹੈ।
ਹੂੰ ਹੂੰ
ਮੈਨੂੰ ਪਤਾ ਕਿ ਮੈਂ ਇਹੋ ਜਿਹਿਆਂ ਨੂੰ ਕਾਨੂੰਨੀ ਤਰੀਕੇ ਨਾਲ ਹੀ ਨਜਿੱਠੂੰਗੀ, ਤੇ ਮੇਰੇ ਵਿੱਚ ਐਡੀ ਹਿੰਮਤ ਨਹੀਂ ਵੀ ਮੈਂ ਕਿਸੇ ਨੂੰ ਜਾ ਕੇ ਸੋਧਾ ਲਾਇਆ ਵਾਂ, ਤਾਂ ਮੈਂ ਘੱਟੋ ਘੱਟ ਜਿਨ੍ਹਾਂ ਨੇ ਸੋਧਾ ਲਾਇਆ ਉਹਨਾਂ ਦੀ ਮਦਦ ਤਾਂ ਕਰ ਹੀ ਸਕਦੀ ਹਾਂ, ਉਹਨਾਂ ਦੇ ਨਾਲ ਤਾਂ ਖੜ੍ਹ ਹੀ ਸਕਦੀ ਹਾਂ।
ਹੂੰ ਹੂੰ
ਉਹ ਵੀਡੀਓ ਉਹ ਅੱਜ ਵੀ ਔਨਲਾਈਨ ਪਈਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਛੋਟੇ ਬੱਚਾ ਆ, ਉਹਨੂੰ ਲੈ ਕੇ ਉਹ ਵਲਗਰ ਗੱਲਾਂ ਕਰ ਰਹੀ ਆ, ਬੱਚੇ ਨੂੰ ਬਾਡੀ ਪਾਰਟ ਪੜ੍ਹਾਉਂਦੀ ਹੋਈ ਗੰਦੀਆਂ ਗੱਲਾਂ ਕਰ ਰਹੀ ਆ, ਛੋਟੇ ਜਿਹੇ ਬੱਚੇ ਨੂੰ ਮਧੂਮੱਖੀ ਦਿਖਾ ਕੇ ਉਹਦੇ ਉੱਤੇ ਆਪਦੇ ਉਹਦੇ ਸਿਰ ਦੇ ਉੱਤੇ ਆਪਦੇ ਜਿਹੜੀ ਹੈਗੀ ਆ ਆਪਦੇ ਇਨਰ ਗਾਰਮੈਂਟ ਰੱਖ ਕੇ ਉਹ ਗਲਤ ਜਿਹੀਆਂ ਹਰਕਤਾਂ ਤੇ ਉਹ ਚੀਜ਼ਾਂ ਦਿਖਾ ਰਹੀ ਆ, ਤਾਂ ਉਹ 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 ਨਹੀਂ ਡਾਈਜੈਸਟ ਹੁੰਦੀਆਂ।
ਹੂੰ
ਕੁਛ ਦੱਸਿਆ ਹੀ ਨਹੀਂ।
ਇਹਨੂੰ ਰੋਕਿਆ ਕਿਵੇਂ ਜਾਏਗਾ? ਕੀ ਲੱਗਦਾ ਕਿ ਵੀ ਇਹ ਪਹਿਲਾ ਕਤਲ ਹੋ ਗਿਆ, ਇਸ ਤੋਂ ਬਾਅਦ ਅੱਗੇ ਅੰਮ੍ਰਿਤਪਾਲ ਮਹਿਰੋਂ ਨੇ ਚੌਵੀ ਘੰਟਿਆਂ ਦਾ ਟਾਈਮ ਦਿੱਤਾ ਹੋਇਆ ਸਾਰਿਆਂ ਨੂੰ।
ਸਖਤੀ ਦੇਖੋ ਜੀ, ਬਿਲਕੁਲ ਜੇ ਸਰਕਾਰ ਆਪਦੀ ਜ਼ਿੰਮੇਵਾਰੀ ਨਿਭਾ ਦੂ ਤਾਂ ਕਿਸੇ ਨੂੰ ਵੀ ਆਪਦੇ ਹੱਥ 'ਚ ਕਾਨੂੰਨ ਲੈਣ ਦੀ ਲੋੜ ਕਿਉਂ ਪਊਗੀ?
ਹੂੰ ਹੂੰ
ਅੱਤ ਹੁੰਦੀ ਆ ਨਾ, ਤਾਂ ਫਿਰ ਉਦੋਂ ਜਵਾਬ ਤਾਂ ਦਿੰਦੇ ਹੀ ਨੇ ਨਾ।
ਬੀਤੇ ਦਿਨਾਂ ਤੋਂ ਹੀ ਨਹੀਂ, ਕਈ ਸਮੇਂ ਤੋਂ ਕਿਸੇ ਬੰਦੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਪਰ ਉਹ ਸਮਝਿਆ ਨਹੀਂ। ਕਹਿੰਦੇ ਮਰਦੇ ਨੂੰ ਅੱਕ ਚੱਬਣਾ ਪੈਂਦਾ। ਅਗਰ ਜੇ ਇਹ ਸਾਰਾ ਕੁਝ ਹੋ ਗਿਆ, ਕੀ ਲੱਗਦਾ ਕਿ ਕਾਨੂੰਨ ਨੂੰ ਹੱਥਾਂ ਦੇ ਵਿੱਚ ਲੈ ਲੈਣਾ ਚਾਹੀਦਾ? ਮੈਂ ਗੱਲ ਕਰ ਰਿਹਾ ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਕਤਲ ਹੋਇਆ, ਸਾਰੇ ਉਸ ਨੂੰ ਭਾਬੀ ਭਾਬੀ ਕਹੀ ਜਾਂਦੇ ਆ, ਪਰ ਇਹ ਮਸ਼ਹੂਰ ਕਿਵੇਂ ਹੋਈ, ਪੰਜਾਬ ਦੇ ਵਿੱਚ ਕਿਵੇਂ ਆਈ, ਕਿੰਨੇ ਕੇਸ ਉਹਦੇ ਉੱਤੇ ਪਾਉਣ ਦੀ ਕੋਸ਼ਿਸ਼ ਕੀਤੀ ਕਿ ਜਿਸ ਤਰੀਕੇ ਨਾਲ ਉਹਦਾ ਕੰਟੈਂਟ ਹੈ ਉਹ ਪੰਜਾਬ ਦੇ ਵਿੱਚ ਚੱਲਣ ਜੋਗਾ ਨਹੀਂ ਹੈਗਾ। ਅਸ਼ਲੀਲਤਾ ਜਿਹੜੀ ਫੈਲਾਈ ਜਾ ਰਹੀ ਹੈ, ਬੱਚਿਆਂ ਦੇ ਉੱਤੇ ਪ੍ਰਭਾਵ ਪੈ ਰਿਹਾ। ਹਾਲਾਂਕਿ ਛੋਟੇ ਛੋਟੇ ਬੱਚੇ ਵੀ ਉਸ ਵੀਡੀਓ ਦੇ ਵਿੱਚ ਲੈਂਦੀ ਸੀਗੀ ਕੰਚਨ ਕੁਮਾਰੀ ਜਿਹੜੀ ਹੈਗੀ ਹੈ, ਪਰ ਉਹਦਾ ਕਤਲ ਹੋ ਗਿਆ। ਉਸ ਕਤਲ ਨੂੰ Advocate ਸਿਮਰਨਜੀਤ ਕੌਰ ਗਿੱਲ ਉਹ ਕਿਵੇਂ ਲੈਂਦੇ ਨੇ?
ਕਿਵੇਂ ਉਹਨਾਂ ਨੇ ਦੇਖਿਆ ਸਾਰੀ ਚੀਜ਼ਾਂ, ਕਿਉਂਕਿ ਇਹਨਾਂ ਨੇ ਕਈ ਨੋਟਿਸ ਜਿਹੜੇ ਨੇ ਭੇਜਣ ਦੀ ਕੋਸ਼ਿਸ਼ ਕੀਤੀ, ਉਹਨਾਂ ਤੱਕ ਕਾਰਵਾਈ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਹਾਲਾਂਕਿ ਕਾਰਵਾਈਆਂ ਨਹੀਂ ਹੋਈਆਂ। ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਮੈਮ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲਗਾਤਾਰ ਇਹ ਸਵਾਲ ਉੱਠਦਾ ਰਿਹਾ ਕਿ ਵੀ ਕਮਲ ਕੌਰ ਨਾਂ ਦੀ ਇੱਕ ਕੁੜੀ ਹੈ ਜਿਹੜੀ ਲਗਾਤਾਰ ਡਬਲ ਮੀਨਿੰਗ ਗੱਲਾਂ ਕਰਦੀ ਹੈ, ਕੱਪੜੇ ਪਾਉਣ ਦਾ ਕੋਈ ਤਰੀਕਾ ਨਹੀਂ ਹੈਗਾ, ਵੀਡੀਓ ਅਪਲੋਡ ਕਰਦੀ ਹੈ। ਤੁਸੀਂ ਲਗਾਤਾਰ ਕੰਪਲੇਂਟਾਂ ਕੀਤੀਆਂ, ਲਗਾਤਾਰ ਸ਼ਿਕਾਇਤਾਂ ਕੀਤੀਆਂ, ਪਰ ਕਾਰਵਾਈ ਨਹੀਂ ਕੋਈ। ਫੇਸਬੁੱਕ ਤੇ ਵੀ ਤੁਹਾਨੂੰ ਇਹ ਲਿਖਣਾ ਪੈ ਗਿਆ ਕਿ ਜੋ ਹੋਇਆ ਠੀਕ ਹੋਇਆ, ਜੈਸੇ ਜੈਸਾ ਕਰਨਾ ਵੈਸਾ ਭਰਨਾ। ਕਿਉਂ ਲਿਖਣਾ ਪਿਆ ਤੁਹਾਨੂੰ?
ਦੇਖੋ, ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ, ਜੇ ਤਾਂ ਅਸੀਂ ਜੰਗਲ 'ਚ ਰਹਿੰਦੇ ਹੋਈਏ ਜਿਵੇਂ ਮਰਜ਼ੀ ਰਹੀ ਚੱਲੋ, ਸਮਾਜ 'ਚ ਰਹਿਣ ਦੇ ਕੁਛ ਨਿਯਮ ਹੁੰਦੇ ਨੇ ਤੇ ਕੁਛ ਚੀਜ਼ਾਂ ਜਿਹੜੀਆਂ ਨਿੱਜੀ ਹੁੰਦੀਆਂ ਨੇ ਉਹ ਥੋੜ੍ਹੀਆਂ ਨਿੱਜੀ ਹੁੰਦੀਆਂ ਨੇ, ਉਹਨੂੰ ਤੁਸੀਂ ਸਮਾਜ ਦੇ ਵਿੱਚ ਸ਼ਰੇਆਮ ਉਸ ਤਰ੍ਹਾਂ ਨਹੀਂ ਉਛਾਲ ਸਕਦੇ ਕਿ ਉਹਨਾਂ ਦਾ ਦੂਜਿਆਂ ਦੇ ਉੱਤੇ ਮਾੜਾ ਪ੍ਰਭਾਵ ਪਵੇ।
ਹੂੰ ਹੂੰ ਹੂੰ
ਇਹ ਜਿਹੜੀਆਂ ਅਸ਼ਲੀਲ ਹਰਕਤਾਂ ਕਰਦੀ ਹੁੰਦੀ ਸੀਗੀ ਤੇ ਖਾਸ ਕਰਕੇ ਬੱਚਿਆਂ ਨੂੰ ਲੈ ਕੇ, ਉਸ ਚੀਜ਼ ਦਾ ਬੱਚਿਆਂ 'ਤੇ ਬਹੁਤ ਮਾੜਾ ਅਸਰ ਪੈਂਦਾ ਸੀਗਾ।
ਹੂੰ
ਤੇ ਜਿਹਨੂੰ ਲੈ ਕੇ ਮੈਨੂੰ ਬਹੁਤ ਸਾਰੀਆਂ ਪੇਰੈਂਟਸ ਦੀਆਂ, ਮੈਨੂੰ ਪਹਿਲਾਂ ਇਹਦੇ ਬਾਰੇ ਨਹੀਂ ਪਤਾ ਸੀਗਾ, ਮੈਨੂੰ ਪੇਰੈਂਟਸ ਸੀਗੇ ਉਹਨਾਂ ਨੇ ਕੰਟੈਕਟ ਕੀਤਾ ਸੀਗਾ ਤੇ ਬਹੁਤ ਸਾਰੇ ਪੇਰੈਂਟਸ ਕੰਟੈਕਟ ਯੂਜਲੀ ਕਰਦੇ ਸੀ, ਫਿਰ ਵੀਡੀਓ ਭੇਜ ਕੇ ਕਹਿੰਦੇ ਸੀ ਇਹਨਾਂ ਦਾ ਕੁਛ ਇਹਦੇ ਦਾ ਇਹਦਾ ਕੁਛ ਕੀਤਾ ਜਾਵੇ ਐਂਡ ਆਲ।
ਹੂੰ ਹੂੰ
ਤੇ ਫਿਰ ਉਹਦੀਆਂ ਜਦੋਂ ਕੰਪਲੇਂਟਸ ਦਿੱਤੀਆਂ ਕੁਛ ਨਹੀਂ ਬਣਿਆ। Then ਮੈਂ ਜੁਲਾਈ ਦੇ ਵਿੱਚ ਕੰ ਚਾਈਲਡ ਕਮਿਸ਼ਨ ਦੇ ਵਿੱਚ ਵੀ ਭੇਜਿਆ ਵੀ ਇਹਦਾ ਆਪਾਂ ਕੁਛ ਕਰੀਏ, ਤੇ ਚਾਈਲਡ ਕਮਿਸ਼ਨ ਵੱਲੋਂ ਜਦੋਂ ਡਿਸਕਸ ਕੀਤਾ ਤਾਂ ਸਰ ਨੂੰ ਵੀ ਲੱਗਿਆ ਵੀ ਇਹ ਗਲਤ ਆ ਬੱਚਿਆਂ ਲਈ, ਤੇ ਅਸੀਂ ਕਿਹਾ ਸੀ ਵੀ ਇਹਦੇ ਤੋਂ ਉਹ ਬੱਚੇ ਆ ਜਿਹੜੇ ਉਹ ਸੀ ਡਬਲਿਊ ਸੀ ਦੀ ਕਸਟਡੀ 'ਚ ਲਏ ਜਾਣ, ਤੇ ਨੋਟਿਸ ਭੇਜ ਕੇ ਕਿਹਾ ਸੀਗਾ ਵੀ ਇਹਦੀ ਪ੍ਰੋਪਰ ਕਾਰਵਾਈ ਕਰਕੇ ਪੁਲਿਸ ਰਿਪੋਰਟ ਭੇਜੇ।
ਹੂੰ ਹੂੰ ਜੀ ਹੂੰ ਹੂੰ
ਤੇ ਬਟ ਪੁਲਿਸ ਨੇ ਪਹਿਲਾਂ ਤਾਂ ਕੁਛ ਕੀਤਾ ਨਹੀਂ, ਜਦੋਂ ਬਾਰ-ਬਾਰ ਨੋਟਿਸ ਭੇਜੇ then police ਵੱਲੋਂ ਆਇਆ ਕਿ ਇਹ ਇਹਦੇ ਖਿਲਾਫ ਕੋਈ ਸਬੂਤ ਨਹੀਂ ਪਾਇਆ ਗਿਆ, ਜਦ ਕਿ ਸਬੂਤ ਅਸੀਂ ਖੁਦ ਭੇਜੇ ਸੀਗੇ।
ਹੂੰ ਹੂੰ
ਤਾਂ ਵੀਡੀਓ ਉਹ ਅੱਜ ਵੀ ਔਨਲਾਈਨ ਪਈਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਛੋਟੇ ਬੱਚਾ ਆ, ਉਹਨੂੰ ਲੈ ਕੇ ਉਹ ਵਲਗਰ ਗੱਲਾਂ ਕਰ ਰਹੀ ਆ, ਬੱਚੇ ਨੂੰ ਬਾਡੀ ਪਾਰਟ ਪੜ੍ਹਾਉਂਦੀ ਹੋਈ ਗੰਦੀਆਂ ਗੱਲਾਂ ਕਰ ਰਹੀ ਆ ਵੀ ਐ ਨਹੀਂ ਬੋਲਦੇ, ਐਦਾਂ ਬੋਲਦੇ ਆ, ਇੱਕ ਕੁਛ ਹੋਰ ਹੈਗੀ ਆ ਪਤਾ ਨਹੀਂ ਘੋੜੀ ਯੇ ਉਹ ਫਲਾਨਾ ਢਿਮਕਾ ਗੰਦ ਮੰਦ ਜਿਹਾ।
ਹੂੰ ਹੂੰ
ਇੱਕ ਛੋਟੇ ਜਿਹੇ ਬੱਚੇ ਨੂੰ ਮਧੂਮੱਖੀ ਦਿਖਾ ਕੇ ਉਹਦੇ ਉੱਤੇ ਆਪਦੇ ਉਹਦੇ ਸਿਰ ਦੇ ਉੱਤੇ ਆਪਦੇ ਜਿਹੜੀ ਹੈਗੀ ਆ ਆਪਦੇ ਇਨਰ ਗਾਰਮੈਂਟ ਰੱਖ ਕੇ ਉਹ ਗਲਤ ਜਿਹੀਆਂ ਹਰਕਤਾਂ ਤੇ ਉਹ ਚੀਜ਼ਾਂ ਦਿਖਾ ਰਹੀ ਆ, ਤਾਂ ਉਹ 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 ਨਹੀਂ ਡਾਈਜੈਸਟ ਹੁੰਦੀਆਂ।
ਹੂੰ ਕਤਲ ਹੋਇਆ ਠੀਕ ਹੋਇਆ?
ਬਟ ਠੀਕ ਹੈ ਜੀ, ਦੇਖੋ ਗੱਲ ਸੁਣੋ, ਕਾਨੂੰਨ ਦੀ ਨਜ਼ਰ ਦੇ ਵਿੱਚ ਜੋ ਚੀਜ਼ ਗਲਤ ਆ, ਪਰ ਉਹ ਸਿੱਖ ਫਿਲਾਸਫੀ ਦੇ ਹਿਸਾਬ ਨਾਲ ਸੋਧਾ ਲਾਉਣਾ ਸਹੀ ਆ।
ਹੂੰ ਕਿਉਂਕਿ ਜਦੋਂ ਤੁਹਾਡਾ ਪਿਛੋਕੜ ਪੜ੍ਹਦੇ ਆ, ਤੁਹਾਡੇ ਫਾਦਰ ਸਾਹਿਬ ਬੱਬਰ ਖਾਲਸਾ ਦੇ ਨਾਲ ਅਟੈਚਮੈਂਟ ਸੀਗੀ, ਉਹਨਾਂ ਨੇ ਕਦੇ ਇਹ ਚੀਜ਼ ਨਹੀਂ ਦੇਖੀ ਕਿ ਕਦੇ ਵੀ ਕੋਈ ਅਜਿਹਾ ਹਰਕਤ ਕਰੇਗਾ ਤਾਂ ਉਹਦੇ ਨਾਲ ਇਹੀ ਹੋਣਾ, ਕਿਉਂਕਿ ਇਹ ਹੁੰਦਾ ਆਇਆ, ਸਿੰਘਾਂ ਨੇ ਕਦੇ ਕੋਈ ਕਿਸੇ ਨੂੰ ਬਖਸ਼ਿਆ ਨਹੀਂ।
ਸੋ ਇੱਥੇ ਜੇ ਤੁਸੀਂ ਕਾਨੂੰਨ ਦਾ ਦੇਖੋਗੇ, ਨਹੀਂ ਸੋਚਦੇ ਹੈਗੇ।
ਤੁਸੀਂ ਕਾਨੂੰਨ ਨੂੰ ਪੜ੍ਹਿਆ, ਕਾਨੂੰਨ ਪੜ੍ਹਿਆ, ਸਾਰਾ ਕੁਝ ਅੱਗੇ ਵਾਚਿਆ, ਕਾਨੂੰਨਨ ਤੌਰ ਤੇ ਤੁਸੀਂ ਸਮਝਦੇ ਹੋ ਕਿ ਅੱਜ ਦੇ ਟਾਈਮ ਦੇ ਵਿੱਚ ਇਹ ਐਦਾਂ ਹੋ ਸਕਦਾ ਵੀ ਮਰਡਰ ਕਰ ਦਿੱਤਾ ਜਾਣਾ?
ਕਿੱਦਾਂ ਹੋ ਸਕਦਾ ਮਤਲਬ ਇਹ? ਦੇਖੋ, ਕਾਨੂੰਨ ਦੀ ਨਜ਼ਰ ਦੇ ਵਿੱਚ ਤਾਂ ਕਦੇ ਵੀ ਕਿਸੇ ਵੱਲੋਂ ਵੀ, ਦੇਖੋ ਮੇਰੇ ਕੋਈ ਥੱਪੜ ਮਾਰ ਰਿਹਾ ਆ, ਠੀਕ ਹੈ, ਤਾਂ ਕਾਨੂੰਨ ਦੀ ਨਜ਼ਰ ਦੇ ਵਿੱਚ ਮੈਂ ਉਹਦੇ ਥੱਪੜ ਨਹੀਂ ਮਾਰ ਸਕਦੀ ਹੈਗੀ, ਮੈਂ ਸਿਰਫ ਉਹਦਾ ਥੱਪੜ ਰੋਕ ਸਕਦੀ ਹਾਂ ਕਾਨੂੰਨ ਦੀ ਜੀ।
ਹੂੰ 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 ਸੈਲਫ ਡਿਫੈਂਸ ਕੀਤਾ ਜਾ ਸਕਦਾ। ਹੂੰ
ਤੇ ਕਾਨੂੰਨ ਦੀ ਨਜ਼ਰ ਦੇ ਵਿੱਚ ਇਹ ਚੀਜ਼ਾਂ ਕਾਨੂੰਨਨ ਕਦੇ ਵੀ ਸਹੀ ਨਹੀਂ, ਜੇ ਸਹੀ ਹੁੰਦੀਆਂ ਤਾਂ ਫਿਰ ਉਹਨਾਂ ਭਾਈ ਸਾਹਿਬ ਉਹਨਾਂ ਨੂੰ ਅਰੈਸਟ ਥੋੜੀ ਨਾ ਦੇਣੀ ਪੈਂਦੀ।
ਹੂੰ
ਉਹ ਅਰੈਸਟ ਇਸੇ ਲਈ ਦਿੱਤੀ ਹੈ because ਉਹਨਾਂ ਨੂੰ ਵੀ ਪਤਾ ਵੀ ਕਾਨੂੰਨਾਂ ਨੂੰ ਸਹੀ ਨਹੀਂ ਕਿਤੇ ਉਹ ਆਪਣਾ ਗ੍ਰਿਫਤਾਰੀ ਦੇ ਗਏ, ਉਹਨਾਂ ਨੇ ਲੈ ਲਈ ਆਪਣੇ ਸਿਰ ਤੇ ਵੀ ਅਸੀਂ ਜ਼ਿੰਮੇਵਾਰ ਆ ਤੇ ਅਸੀਂ ਆ ਗ੍ਰਿਫਤਾਰੀ ਦਿੰਨੇ ਆ।
ਹੂੰ ਹੂੰ
ਠੀਕ ਹੈ ਜੀ। ਤੇ ਹਾਂ, ਸਿੱਖੀ ਦੇ ਤੌਰ ਤੇ ਦੇਖ ਲਓ, ਸਾਡੇ ਇਤਿਹਾਸ ਦੇ ਤੌਰ ਤੇ ਦੇਖ ਲਓ, ਤਾਂ ਇਹੋ ਜਿਹੇ ਮੱਸਾ ਰੰਗੜ ਵਰਗੇ ਵੀ ਤਾਂ ਰਗੜੇ ਸੀ, ਤਾਂ ਫਿਰ ਇਹ ਰਗੜਨੇ ਪੈਂਦੇ ਨੇ ਉਹ ਉਹ ਉਸ ਤਰੀਕੇ ਨਾਲ।
ਹੂੰ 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 ਹੂੰ
ਸੋ ਮੇਰੇ ਵਰਗੇ ਪੜ੍ਹ ਲਿਖ ਕੇ ਹੋ ਗਏ ਆ ਥੋੜੇ ਜਿਹੇ ਡਰਪੋਕ, ਠੀਕ ਆ, ਸਾਨੂੰ ਆ ਗਿਆ ਤਰਕ ਵਿਤਰਕ ਕਰਨੇ, ਠੀਕ ਹੈ।
ਹੂੰ ਹੂੰ
ਮੈਨੂੰ ਪਤਾ ਕਿ ਮੈਂ ਇਹੋ ਜਿਹਿਆਂ ਨੂੰ ਕਾਨੂੰਨੀ ਤਰੀਕੇ ਨਾਲ ਹੀ ਨਜਿੱਠੂੰਗੀ, ਤੇ ਮੇਰੇ ਵਿੱਚ ਐਡੀ ਹਿੰਮਤ ਨਹੀਂ ਵੀ ਮੈਂ ਕਿਸੇ ਨੂੰ ਜਾ ਕੇ ਸੋਧਾ ਲਾਇਆ ਵਾਂ, ਤਾਂ ਮੈਂ ਘੱਟੋ ਘੱਟ ਜਿਨ੍ਹਾਂ ਨੇ ਸੋਧਾ ਲਾਇਆ ਉਹਨਾਂ ਦੀ ਮਦਦ ਤਾਂ ਕਰ ਹੀ ਸਕਦੀ ਹਾਂ, ਉਹਨਾਂ ਦੇ ਨਾਲ ਤਾਂ ਖੜ੍ਹ ਹੀ ਸਕਦੀ ਹਾਂ।
ਹੂੰ ਹੂੰ ਜਿੰਨੇ ਵੀ ਤੁਸੀਂ ਕੰਪਲੇਂਟਾਂ ਕੀਤੀਆਂ, ਤੁਸੀਂ ਮੰਨਦੇ ਹੋ ਕਿ ਕਾਨੂੰਨਨ ਤੌਰ ਤੇ ਤੁਹਾਡੀ ਸੁਣਵਾਈ ਹੋਈ? ਕਿਉਂਕਿ ਇੱਕ ਹੁੰਦਾ ਹੈ ਕਿ ਵੀ ਸ਼ਿਕਾਇਤਾਂ ਕਰੋ, ਕੰਪਲੇਂਟ ਦਿਓ, ਕਾਰਵਾਈ ਮਿੰਟਾਂ ਦੇ ਵਿੱਚ ਹੋ ਜਾਂਦੀ ਹੈ।
ਨਹੀਂ ਹੋਈ, ਨਹੀਂ ਹੋਈ। ਬਾਈ। ਮੇਰੇ ਮੇਰੀ ਗੱਲ ਛੱਡੋ, ਚਾਈਲਡ ਅਬਿਊਜ਼ ਦੇ ਕੇਸਿਸ 'ਚ ਜਦੋਂ ਵੀ ਹੁੰਦੇ, ਦੇਖੋ ਜੱਸੀ ਬਾਬਾ ਪਤਾ ਹਨਾ, ਉਹ ਸਾਰਿਆਂ ਨੂੰ ਪਤਾ ਵੀ ਨਾਨਕਸਰ ਵਾਲਾ ਬਾਬਾ, ਨਾਨਕਸਰ ਠਾਠ ਕੋਈ ਛੋਟੀ ਆ।
ਹੂੰ ਹੂੰ
ਬਾਬੇ ਦੀ ਵੀਡੀਓ ਪ੍ਰੋਪਰ ਆਈ, ਬਾਬਾ ਮਿੰਟ ਦੇ ਵਿੱਚ, ਅਸੀਂ ਇੱਕ ਰਾਤ ਨਹੀਂ ਲੱਗੀ ਚੁਕਾਤਾ ਬਾਬਾ, ਠੀਕ ਹੈ।
ਹੂੰ
ਪੁਲਿਸ ਵਾਲੇ ਤੇ ਵੀ ਹੁੰਦਾ ਵੀ ਉਹ ਕਿਹੋ ਜਿਹਾ ਆ।
ਹੂੰ
ਇਹਦੇ ਖਿਲਾਫ child commission, sir child commission ਬਹੁਤ ਵੱਡਾ ਅਦਾਰਾ ਆ। ਆ ਸਮਾਣੇ 'ਚ ਜਿਹੜੇ ਬੱਚਿਆਂ ਨੂੰ ਟਰੱਕ ਵਾਲੇ ਨੇ, ਟਿੱਪਰ ਵਾਲੇ ਨੇ ਕੁਚਲਤਾ ਸੀ, ਜਦੋਂ ਚਾਈਲਡ ਕਮਿਸ਼ਨ ਨੇ ਆਰ ਟੀ ਓ ਨੂੰ ਲਿਖਿਆ ਤਾਂ ਸਰ ਤੀਹ ਟਿੱਪਰ ਆ ਜਿਹੜੇ ਜਿਹੜੇ ਕਹਿੰਦੇ ਪੰਜਾਬ ਸਰਕਾਰ ਨੇ ਜੀ ਬਲੈਕ ਲਿਸਟਡ ਕੀਤੇ, ਉਹ ਚਾਈਲਡ ਕਮਿਸ਼ਨ ਦੀ ਦੇਣ ਆ, ਠੀਕ ਹੈ।
ਹੂੰ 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 ਹੂੰ
ਚਾਈਲਡ ਕਮਿਸ਼ਨ ਬਹੁਤ ਵੱਡੀ ਚੀਜ਼ ਆ, ਉਹ ਕੋਈ ਊਈਂ ਨਹੀਂ ਹੈਗਾ, ਹਨਾ।
ਹੂੰ ਹੂੰ
ਤੇ ਚਾਈਲਡ ਕਮਿਸ਼ਨ ਵੱਲੋਂ ਨੋਟਿਸ ਲਿਆ ਗਿਆ ਹੋਵੇ, ਚਾਈਲਡ ਕਮਿਸ਼ਨ ਵੱਲੋਂ ਸਬੂਤ ਭੇਜੇ ਗਏ ਹੋਣ, ਫਿਰ ਵੀ ਪੁਲਿਸ ਵੱਲੋਂ ਐਕਸ਼ਨ ਨਾ ਲਿਆ ਗਿਆ ਹੋਵੇ, ਤੇ ਇਹ ਕੀ ਆ?
ਹੂੰ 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 ਤੁਸੀਂ ਮੰਨਦੇ ਹੋ ਕਿ ਤੁਸੀਂ ਇੱਕ ਕਮੈਂਟ ਵੀ ਕੀਤਾ ਸੀਗਾ ਇੰਟਰਵਿਊ ਦੇ ਉੱਤੇ ਕਿ ਅਸੀਂ ਕੰਪਲੇਂਟਾਂ ਦੇ ਦੇ ਕੇ ਥੱਕ ਗਏ ਹਾਂ, ਪੁਲਿਸ ਰਲੀ ਹੋਈ ਹੈ ਕਹਿੰਦੇ?
ਬਿਲਕੁਲ ਰਲੀ ਸੀ, ਤਾਂ ਹੀ ਨਹੀਂ ਕਾਰਵਾਈ ਹੋਈ। ਜੇ ਨਾਲ ਦੇਖੋ, ਰਲੀ ਦਾ ਮਤਲਬ ਇਹ ਨਹੀਂ ਮੈਂ ਕਹਿੰਦੀ ਵੀ ਪੁਲਿਸ ਉਹਨੂੰ ਕਹਿ ਰਹੀ ਇਹੋ ਜਿਹਾ ਕੁਛ ਕਰ,
ਹੂੰ ਮਤਲਬ ਕਾਰਵਾਈ ਨਹੀਂ ਕਰਨਾ, ਮਤਲਬ ਰਲੀ ਹੋਈ ਹੈ।
ਕਾਰਵਾਈ ਨਹੀਂ ਕਰਨਾ। ਹਾਂ ਬਿਲਕੁਲ, ਉਹ ਹੁਣ ਉਹਦੇ ਵਿੱਚ ਪੈਸਾ ਇਨਵੋਲਵ ਹੋ ਸਕਦਾ ਆ ਜਾਂ ਉਹਦੇ ਵਿੱਚ ਕੋਈ ਹੋਰ ਅਦਰ ਬੈਨੀਫਿਟ ਵੀ ਹੋ ਸਕਦਾ ਆ, ਰੱਬ ਜਾਣਦਾ ਆ।
ਹੂੰ ਹੂੰ ਹੂੰ
ਮੈਨੂੰ ਤਾਂ ਪਤਾ ਨਹੀਂ ਕੌਣ ਇਨਵੈਸਟੀਗੇਟਿੰਗ ਆਫੀਸਰ ਆ, ਕਿਹਨੇ ਕੀਤਾ, ਕਿਹਨੇ ਕਿਹਨੇ ਨਹੀਂ ਕੀਤਾ, ਕੁਛ ਦੱਸਿਆ ਹੀ ਨਹੀਂ।
ਇਹਨੂੰ ਰੋਕਿਆ ਕਿਵੇਂ ਜਾਏਗਾ? ਕੀ ਲੱਗਦਾ ਕਿ ਵੀ ਇਹ ਪਹਿਲਾ ਕਤਲ ਹੋ ਗਿਆ, ਇਸ ਤੋਂ ਬਾਅਦ ਅੱਗੇ ਅੰਮ੍ਰਿਤਪਾਲ ਮਹਿਰੋਂ ਨੇ ਚੌਵੀ ਘੰਟਿਆਂ ਦਾ ਟਾਈਮ ਦਿੱਤਾ ਹੋਇਆ ਸਾਰਿਆਂ ਨੂੰ।
ਸਖਤੀ ਦੇਖੋ ਜੇ, ਬਿਲਕੁਲ ਬਿਲਕੁਲ, ਦੇਖੋ ਜੇ ਜੇ ਲਾਅ ਐਂਡ ਆਰਡਰ the situation ਬਣਾ ਕੇ ਰੱਖਣੀ ਆ ਤਾਂ ਸਰਕਾਰ ਨੂੰ ਚਾਹੀਦਾ ਆ ਇਸ ਸਮੇਂ ਸਾਈਬਰ ਸੈੱਲ ਸਰਕਾਰ ਦਾ ਬਹੁਤ ਸਟਰੋਂਗ ਆ, ਸਾਈਬਰ ਸੈੱਲ ਵੈਰੀਫਾਈ ਕਰੇ ਕਿਹੜੇ ਕਿਹੜੇ ਇਨਫਲੂਐਂਸਰ ਆ, ਕਿਹੜੇ ਅਡਲਟ ਕੰਟੈਂਟ ਪੋਸਟ ਕਰਦੇ ਆ, ਸਾਰਿਆਂ ਨੂੰ ਨੋਟਿਸ ਕਰੇ ਕਿ ਤੁਸੀਂ ਅਬਸੀਨ ਜਿਹੜੀ ਹੈਗੀ ਆ ਵੀਡੀਓਜ਼ ਜਾਂ ਇਹ ਨਹੀਂ ਦਿਖਾ ਸਕਦੇ, ਤੁਹਾਨੂੰ ਲਾਜ਼ ਦੀ ਪਾਲਣਾ ਕਰਨੀ ਪਊਗੀ।
ਹੂੰ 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 ਹੂੰ
ਜੇ ਸਰਕਾਰ ਆਪਦੀ ਜ਼ਿੰਮੇਵਾਰੀ ਨਿਭਾ ਦੂ ਤਾਂ ਕਿਸੇ ਨੂੰ ਵੀ ਆਪਦੇ ਹੱਥ 'ਚ ਕਾਨੂੰਨ ਲੈਣ ਦੀ ਲੋੜ ਕਿਉਂ ਪਊਗੀ?
ਹੂੰ ਹੂੰ
ਅੱਤ ਹੁੰਦੀ ਆ ਨਾ ਤਾਂ ਫਿਰ ਉਦੋਂ ਜਵਾਬ ਤਾਂ ਦਿੰਦੇ ਹੀ ਨੇ ਨਾ।
ਹੂੰ ਬਿਲਕੁਲ।
ਠੀਕ ਹੈ, ਆਜ਼ਾਦੀ ਦੀ ਲੜਾਈ ਅਸੀਂ ਐਂ ਤਾਂ ਬੈਠੇ ਲੜ ਨਹੀਂ ਲਈ, ਇਕੱਲੇ ਗਾਂਧੀ ਹੁਣਾਂ ਨੇ ਤਾਂ ਆਜ਼ਾਦੀ ਲਿਆ ਨਹੀਂ ਦਿੱਤੀ।
ਹੂੰ ਤੁਹਾਡੇ ਤੇ ਵੀ ਇਹੀ ਤੁਹਾਡੇ ਤੇ ਵੀ ਇਹੀ ਸਵਾਲ ਆਉਂਦਾ ਕਿ ਤੁਸੀਂ ਕੁੜੀਆਂ ਦੀ ਆਜ਼ਾਦੀ ਲਈ ਲੜਦੇ ਹੋ ਕਿ ਕੁੜੀਆਂ ਨੂੰ ਆਜ਼ਾਦੀ ਮਿਲਣੀ ਚਾਹੀਦੀ ਹੈ, ਪਰ ਇਹ ਵੀ ਸਵਾਲ ਆ ਜਾਂਦਾ ਨਾਲ ਦੀ ਨਾਲ ਕਿ ਜਦੋਂ ਇਹੋ ਜਿਹਾ ਕੁੜੀਆਂ ਗੰਦ ਪਾਉਂਦੇ ਨੇ ਉਦੋਂ।
ਬਿਲਕੁਲ ਲੜਦੀ ਹਾਂ, ਬਿਲਕੁਲ ਮਿਲਣੀ ਚਾਹੀਦੀ ਆ। ਮੈਂ ਉਹੀ ਤਾਂ ਗੱਲ ਕਹਿ ਰਹੀ ਹਾਂ, ਆਜ਼ਾਦੀ ਦੇ ਮਾਇਨੇ ਕੀ ਆ, ਇਕੁਐਲਿਟੀ ਦੇ ਮਾਇਨੇ ਕੀ ਆ ਕਿ you have right of equality before law.
ਹੂੰ ਹੂੰ
ਉਹ ਤੁਹਾਨੂੰ ਹੈ ਪੜ੍ਹਨ ਦੀ ਆਜ਼ਾਦੀ, ਤੁਹਾਨੂੰ ਆਪਣੀ ਜੀਣ ਦੀ ਆਜ਼ਾਦੀ, ਠੀਕ ਹੈ।
ਹੂੰ ਹੂੰ
ਤਾਂ ਉਹਦੇ ਵਿੱਚ ਇਹ ਚੀਜ਼ ਨੂੰ ਆਜ਼ਾਦੀ ਦਾ ਨਾਮ ਲੈ ਕੇ ਬਦਨਾਮ ਕੀਤਾ ਜਾਂਦਾ, ਇਹ ਆਜ਼ਾਦੀ ਦੀ ਨਹੀਂ ਹੈਗੀ।
ਉਹ ਕਹਿੰਦੇ ਸਾਡਾ ਨਿੱਜੀ ਜੀਵਨ ਹੈ, ਅਸੀਂ ਜੇ ਦਿਖਾ ਰਹੇ ਹਾਂ।
ਨਿੱਜੀ ਜੀਵਨ ਆ, ਫਿਰ ਨਿੱਜੀ ਤੱਕ ਰੱਖੋ, ਫਿਰ ਸੋਸ਼ਲ ਮੀਡੀਆ ਤੇ ਗੰਦ ਕਿਉਂ ਪਾਉਂਦੇ ਹੋ?
ਹੂੰ ਹੂੰ
ਜਦੋਂ ਕੋਈ ਚੀਜ਼ ਪਬਲਿਕ ਡੋਮੇਨ 'ਚ ਆ ਜਾਂਦੀ ਉਦੋਂ ਉਹ ਨਿੱਜੀ ਨਹੀਂ ਰਹਿੰਦੀ।
ਕਹਿੰਦੇ ਖਰਚੇ ਚੱਲਦੇ ਸਾਡੇ ਇਹਨਾਂ ਦੇ ਉੱਤੋਂ ਹੀ, ਅਸੀਂ ਖਰਚਾ ਕੱਢਦੇ ਹਾਂ, ਪੈਸਾ ਹੈ ਸਾਡੇ।
ਤਾਂ ਖਰਚੇ ਹੋਰ ਤਰੀਕੇ ਆ, ਕਮਾਉਣ ਦੇ ਹੋਰ ਵੀ ਤਰੀਕੇ ਨੇ।
ਹੂੰ
ਤੇ ਜੇ ਤੁਹਾਡਾ ਮੰਨ ਲਓ ਜੇ ਜੇ ਜਿਹੜੀਆਂ ਇਹੀ ਹੈਗੀਆਂ ਨੇ, ਫਿਰ ਇਹਦੇ ਨਾਲ ਤਾਂ ਪ੍ਰੋਸਟੀਟਿਊਸ਼ਨ ਲੀਗਲ ਆ, ਤੁਸੀਂ ਉਹ ਕਰ ਲਓ।
ਹੂੰ ਹੂੰ
ਸਮਾਜ ਨੂੰ ਕਿਉਂ ਗੰਦਾ ਕਰ ਰਹੇ ਹੋ?
ਹੂੰ
ਮਤਲਬ ਜੇ ਗੰਦ ਤੁਹਾਨੂੰ ਲੱਗਦਾ ਵੀ ਤੁਸੀਂ ਮਿਹਨਤ ਕਰਕੇ ਦਸਾਂ ਨੌਹਾਂ ਦੇ ਨਾਲ ਨਹੀਂ ਕਮਾਈ ਕਰ ਸਕਦੇ, ਫਿਰ ਠੀਕ ਆ, ਤੁਸੀਂ ਆਪਦਾ ਜਿਸਮ ਵੇਚ ਕੇ ਕਰ ਲਓ, ਪਰ ਸਮਾਜ ਨੂੰ ਕਿਉਂ ਗੰਦਾ ਕਰ ਰਹੇ ਹੋ?
ਹੂੰ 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 ਦੀਪਿਕਾ ਲੁ
ਮਤਲਬ ਇਨ ਦੀ ਵਰਸ ਸਿਚੁਏਸ਼ਨ ਮੈਂ ਕਹਿ ਰਹੀ ਹਾਂ।
ਹੂੰ
ਖੈਰ ਮੈਂ ਉਸ ਚੀਜ਼ ਨੂੰ ਵੀ ਸਪੋਰਟ ਨਹੀਂ ਕਰਦੀ।
ਹੂੰ ਦੀਪਿਕਾ ਲੁਥਰਾ ਅੱਜ ਹੀ ਕਮਿਸ਼ਨਰ ਕੋਲ ਗਏ ਨੇ ਅੰਮ੍ਰਿਤਸਰ, ਉਹ ਕਹਿੰਦੇ ਕਿ ਮੇਰੀ ਤਾਂ ਜਾਨ ਨੂੰ ਖਤਰਾ ਹੈ, ਮੈਨੂੰ ਤਾਂ ਸਿੱਧੇ ਤੌਰ ਤੇ ਧਮਕੀ ਦੇ ਦਿੱਤੀ ਹੈ ਅੰਮ੍ਰਿਤਪਾਲ ਨੇ ਕਿ ਮੈਂ ਤਾਂ
ਨਾਲ ਉਹਨੇ ਨਾਲ ਉਹਨੇ ਇਹ ਵੀ ਕਿਹਾ ਕਿ ਮੈਂ ਤਾਂ ਸੁਧਰ ਗਈ ਸੀ।
ਹੂੰ ਉਹਨਾਂ ਨੇ ਇਹ ਵੀ ਕਿਹਾ ਵੀ ਕੰਟੈਂਟ ਪਾਣਾ ਵੀ ਬੰਦ ਕਰਤਾ, ਮੈਂ ਡਿਲੀਟ ਕਰ ਦਿੱਤਾ।
ਹਾਂ ਹਾਂ,
ਕਹਿੰਦੇ ਜਿਹੜਾ ਵੈਦਾਂ ਵਾਲਾ ਸੀਗਾ ਉਹ ਬੰਦ ਕੀਤਾ, ਕਹਿੰਦੇ ਸਾਰਾ ਕੁਝ। ਕੀ ਲੱਗਦਾ ਕਿ ਵੀ ਹੁਣ ਜੇ ਉਹਦੇ ਤੇ ਵੀ ਕੁਝ ਗੱਲਬਾਤ ਹੁੰਦੀ ਹੈ ਫਿਰ ਅੰਮ੍ਰਿਤਪਾਲ ਮਹਿਰੋਂ ਦਾ ਨਾਂ ਆ ਜਾਊਗਾ ਇਹਦੇ 'ਚ?
ਨਹੀਂ, ਜੇ ਉਹ ਇਹੋ ਜਿਹਾ ਕੁਛ ਕਰੂਗੀ ਨਹੀਂ ਤਾਂ ਬਾਈ ਭਾਈ ਮਹਿਰੋਂ ਦੀ ਇੱਕ ਨਾ ਖਾਸੀਅਤ ਆ, ਉਹ ਹਰੇਕ ਨੂੰ ਪਹਿਲਾਂ ਵਾਰਨਿੰਗ ਦਿੰਦੇ ਆ।
ਹੂੰ
ਜੇ ਇਹੋ ਜਿਹਾ ਹੀ ਕੁਛ ਕਰਨਾ ਹੁੰਦਾ ਤਾਂ ਚਰਨ ਘਾਟ ਵਾਲੇ ਬਾਬੇ ਨੂੰ ਪਹਿਲਾਂ,
ਹੂੰ
ਸਮਝ ਰਹੇ ਹੋ ਨਾ ਤੁਸੀਂ, ਉਹ ਵਾਰਨਿੰਗ ਦਿੰਦੇ ਆ, ਸਮਝਾਉਂਦੇ ਆ।
ਹੂੰ ਹੂੰ ਹੂੰ
ਸਮਝਾਈ ਤੋਂ ਜਿਹੜੇ ਸਮਝ ਜਾਂਦੇ ਆ ਉਹ ਫਿਰ ਅੱਗੇ ਇਹੋ ਜਿਹਾ ਕੁਛ ਵੀ ਨਹੀਂ ਕਰਦੇ ਹੈਗੇ। ਸੋ ਇਹਨੂੰ ਵੀ ਉਹ ਸਮਝਾਉਣ ਗਏ ਸੀਗੇ, ਸਮਝੀ ਨਹੀਂ।
ਹੂੰ
ਦੀਪਿਕਾ ਨੂੰ ਸਮਝਾਇਆ, ਸਾਰਿਆਂ ਨੇ ਦੇਖਿਆ ਆਪਾਂ ਕਿਵੇਂ ਸਮਝਾਇਆ ਤੇ ਉਹ ਸਮਝੀ ਵੀ ਆ, ਚਾਹੇ ਧੋਖਾ ਦੇ ਕੇ ਸੱਦੀ, ਜਿਵੇਂ ਮਰਜ਼ੀ ਸੱਦੀ, ਉਹਨੂੰ ਸਮਝਾਇਆ, ਸਮਝ ਗਈ।
ਹੂੰ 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 ਹੂੰ
ਹੁਣੀ ਇੱਕ ਕੋਈ ਪੇਂਡੂ ਪੂੰਡੂ ਪਤਾ ਨਹੀਂ ਕਿਹੜੇ ਪੇਜ ਵਾਲੇ ਆ, ਉਹਨਾਂ ਨੇ ਵੀ ਮਾਫੀ ਮੰਗੀ ਆ ਵੀ ਅਸੀਂ ਇਹੋ ਜਿਹਾ ਨਹੀਂ ਪਾਵਾਂਗੇ।
ਹੂੰ ਹੂੰ
ਸੋ ਗੱਲ ਆ ਵੀ ਜੇ ਸਿਆਣੇ ਹੋ ਕੇ ਕਰ ਲੈਣਗੇ ਤਾਂ ਜਿਹੜਾ ਕੰਮ ਸਰਕਾਰ ਦਾ ਆ ਤੇ ਫਿਰ ਉਹ ਜਿੱਥੇ ਰੈਫਰਮੇਟਰੀ ਥਿਅਰੀ ਕੰਮ ਨਹੀਂ ਕੀਤੀ, ਉੱਥੇ ਡੈਟਰਨ ਥਿਅਰੀ ਨੇ ਕੰਮ ਕਰਤਾ।
ਹੂੰ ਮੈਮ, ਕੀ ਲੱਗਦਾ ਕਿ ਇਸ ਕਤਲ ਨਾਲ ਹੁਣ ਸਾਰੇ ਸੁਚੇਤ ਹੋ ਜਾਣਗੇ, ਹਟ ਜਾਣਗੇ ਕਿ ਵੀ ਅਸੀਂ ਵਲਗਰ ਕੰਟੈਂਟ ਨਾ ਪਾਈਏ ਜਿਹੜਾ ਵੀ ਸਮਾਜ ਨੂੰ ਗਲਤ ਰਾਹ ਪਾਵੇ?
ਹੁਣ ਦੇਖੋ, ਇਹ ਲੋਕ ਉਹ ਹੁੰਦੇ ਤਾਂ ਡਰਪੋਕ ਜਿਹੇ ਆ, ਮੈਨੂੰ ਲੱਗਦਾ ਵੀ ਉਹ ਸਮਝ ਜਾਣਗੇ ਜਿੱਥੇ ਤੱਕ ਮੈਨੂੰ ਲੱਗਦਾ ਆ, ਪਰ ਇਹ ਮੈਮਰੀ ਥੋੜ੍ਹੀ ਦੇਰ ਦੀ ਹੁੰਦੀ ਆ, ਫਿਰ ਭੁੱਲ ਜਾਂਦੇ ਆ, ਫਿਰ ਇਹ ਭੁੱਲ ਜਾਂਦੇ ਆ।
ਹੂੰ ਹੂੰ ਤੇ ਉਹਨਾਂ ਨੂੰ ਸਿਕਿਉਰਿਟੀ ਮਿਲ ਗਈ, ਉਹਨਾਂ ਦੇ ਪਿੱਛੇ ਕਾਨੂੰਨ ਖੜ ਗਿਆ ਉਹਨਾਂ।
ਐਡੀ ਜਲਦੀ ਸਿਕਿਉਰਟੀਆਂ ਨਹੀਂ ਮਿਲਦੀਆਂ ਹੁੰਦੀਆਂ।
ਹੂੰ
ਹਾਂ, ਬਾਕੀ ਜੇ ਐਡੀ ਉਹ ਹੋਵੇ ਤਾਂ ਫਿਰ ਮਿਲੀ ਜਾਂਦੀ ਆ। ਅਟੈਕ ਤਾਂ ਮੇਰੇ ਤੇ ਜਾਨਲੇਵਾ ਹੋਇਆ, ਸਿਕਿਉਰਟੀ ਤਾਂ ਮੈਨੂੰ ਨਹੀਂ ਮਿਲੀ ਹੈਗੀ।
ਹੂੰ ਹੂੰ
ਠੀਕ ਹੈ ਨਾ?
ਮਤਲਬ ਸਿਕਿਉਰਿਟੀ ਨਹੀਂ ਮਿਲਣੀ, ਉਹਨਾਂ ਨੂੰ ਆਪਣੇ ਆਪ ਨੂੰ ਸੁਧਾਰਨਾ ਪੈਣਾ।
ਨਹੀਂ, ਹੋ ਸਕਦਾ ਮਿਲ ਵੀ ਜਾਵੇ, ਤਾਂ ਤੁਹਾਡੇ ਲਿੰਕ ਤੇ ਡਿਪੈਂਡ ਕਰਦਾ ਨਾ ਵੀ ਤੁਸੀਂ ਕਿੰਨਾ ਕੁ ਕਿਹੋ ਜਿਹੇ ਲਿੰਕ ਵਰਤ ਲੈਂਦੇ ਹੋ ਜਾਂ ਕਿਵੇਂ ਆ, ਇਹ ਉਹਦੇ ਤੇ ਡਿਪੈਂਡ ਕਰਦਾ।
ਹੂੰ ਹੂੰ
ਇੱਥੇ ਤਾਂ ਕਈ ਲੋਕ ਇਹੋ ਜਿਹੇ ਵੀ ਸਿਕਿਉਰਿਟੀ ਚੱਕੀ ਫਿਰਦੇ ਆ ਜਿਹੜੇ ਮਤਲਬ ਸਮਝ ਹੀ ਨਹੀਂ ਆਉਂਦਾ ਵੀ ਇਹਨਾਂ ਨੂੰ ਸਿਕਿਉਰਿਟੀ ਕਿਹੜੇ ਐਂਗਲ ਤੋਂ ਮਿਲੀ ਹੋਈ ਆ।
ਹੂੰ
ਸੋ ਤੁਸੀਂ ਡਰ ਡਰ ਕੇ ਜੀਣਾ ਹੀ ਕਿਉਂ ਆ?
ਹੂੰ
ਤੁਸੀਂ ਕੰਮ ਹੀ ਇਹੋ ਜਿਹੇ ਕਰੋ ਕਿ ਤੁਹਾਨੂੰ ਕਿਸੇ ਦਾ ਡਰ ਹੀ ਨਾ ਹੋਵੇ।
ਹੂੰ
ਠੀਕ ਆ, ਜੇ ਡਰ ਡਰ ਹੋਵੇ, ਮਤਲਬ ਡਰ ਨਾ ਹੋਵੇ, ਕੰਮ ਹੀ ਇਹੋ ਜਿਹੇ। ਹੁਣ ਮੌਤ ਦਾ ਖਤਰਾ ਤਾਂ ਸਾਡੇ ਵਰਗੇ ਜਿਹੜੇ ਲੋਕ ਮਾਫੀਆ ਨਾਲ ਲੜਦੇ ਆ ਉਹਨਾਂ ਦੇ ਉੱਤੇ ਵੀ ਆ।
ਹੂੰ
ਠੀਕ ਹੈ, ਮੇਰੇ ਮੇਰੇ ਨਾਲ ਪਿਛਲੇ ਦਿਨੀ ਜੋ ਕੁਛ ਹੋਇਆ ਕਿਸੇ ਤੋਂ ਨਹੀਂ ਲੁਕਿਆ ਹੋਇਆ ਹੈਗਾ।
ਹੂੰ
ਮੈਂ ਵੀ ਮਰਦੀ ਮਰਦੀ ਹੋਈ ਬਚੀ ਆ।
ਬਿਲਕੁਲ।
ਠੀਕ ਆ, ਮੇਰੇ ਤੇ ਵੀ ਹੋ ਸਕਦਾ ਆ, ਪਰ ਇਹੋ ਜਿਹੀ ਉਹੀ ਗੱਲ ਕਹਿ ਰਹੀ ਆ ਨਾ, ਇਹੋ ਜਿਹੀ ਮੌਤ ਕਿਸੇ ਕਿਸੇ ਨੂੰ ਨਸੀਬ ਹੁੰਦੀ ਆ।
ਤੁਸੀਂ ਤਾਂ ਸਮਾਜ ਲਈ ਲੜ ਰਹੇ ਸੀਗੇ ਨਾ, ਕਿਸੇ ਦੇ ਭਲੇ ਲਈ ਲੜ ਰਹੇ ਸੀਗੇ। ਹੂੰ
ਤੇ ਮੇਰੇ ਵਰਗਾ ਬੇਖੌਫ ਹੋ ਕੇ ਇਸ ਲਈ ਘੁੰਮਦਾ ਵੀ ਕੋਈ ਨਹੀਂ ਜੇ ਮੌਤ ਆ ਜੂਗੀ।
ਹੂੰ
ਪਰ ਜੇ ਤੁਹਾਨੂੰ ਐਡਾ ਹੀ ਮੌਤ ਦਾ ਡਰ ਆ, ਨਾ ਕਰੋ ਇਹੋ ਜਿਹੇ ਕੰਮ।
ਮਤਲਬ ਰੋਕ ਲਾ ਦੇਣੀ ਚਾਹੀਦੀ ਹੈ ਜਿਹੜਾ ਇਹ ਕੰਟੈਂਟ ਕ੍ਰੀਏਟ ਕਰਦੇ ਨੇ।
ਬਿਲਕੁਲ ਰੋਕ ਲੱਗਣੀ ਚਾਹੀਦੀ ਆ। ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਹਾਂ, ਸਾਡੇ ਇਸ ਚੀਜ਼ ਦੇ ਨਾਲ ਬੱਚਿਆਂ ਤੇ ਕਿੰਨਾ ਮਾੜਾ ਅਸਰ ਪੈਂਦਾ ਆ।
ਹੂੰ
ਇਹੋ ਜਿਹੇ ਹਵਸ ਦੇ ਪੁਜਾਰੀ ਜਦੋਂ ਇਹੋ ਜਿਹੀਆਂ ਚੀਜ਼ਾਂ ਦੇਖਦੇ ਆ, ਉਦੋਂ ਬਾਅਦ ਵਿੱਚ ਉਹ ਕਿੱਥੇ ਕਿੱਥੇ ਸੌਫਟ ਟਾਰਗੇਟ ਲੱਭ ਕੇ ਉਹ ਨੁਕਸਾਨ ਕਰਦੇ ਆ, ਇਹ ਤਾਂ ਸੋਚੋ ਨਾ।
ਹੂੰ
ਜਿਹੜੇ ਬੈਠੇ ਆ ਬੁੱਧੀਜੀਵੀ ਘਰਾਂ 'ਚ ਬੈਠੇ ਆ, ਉਹਨਾਂ ਨੂੰ ਆਪਦੀ ਦੁਨੀਆ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਸ਼ਾਇਦ ਉਸ ਸਮਾਜ ਦੀ ਜਦੋਂ ਥੱਲੇ ਵਿਚਰਦੇ ਹੋ ਨਾ, ਉਹ ਰਿਐਲਿਟੀ ਉੱਥੇ ਪਤਾ ਲੱਗਦੀ ਹੈ ਜਿੱਥੇ ਇੱਕ ਘਰ ਦੇ ਵਿੱਚ ਸਿਰਫ ਇੱਕ ਮੋਬਾਇਲ ਆ ਤੇ ਘਰ ਦੇ ਵਿੱਚ ਪਤਾ ਨਹੀਂ ਕਿੰਨੀ ਤਰ੍ਹਾਂ ਦੇ ਲੋਕ ਆ, ਉਹ YouTube ਤੇ ਕੋਈ ਵੀ ਦੇਖੀ ਜਾਂਦਾ, ਫਿਰ ਉਹੀ ਚੀਜ਼ ਬੱਚੇ ਨੇ ਦੇਖ ਲਈ, ਬੱਚੇ ਤੇ ਕੀ ਅਸਰ ਪੈਣਾ।
ਹੂੰ ਹੂੰ ਹੂੰ। ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਠੀਕ ਆ, ਜੇ ਉਹ ਗੰਦ ਪਾ ਰਹੀ ਸੀਗੀ ਉਹਨੂੰ ਸਮਝਾਇਆ ਜਾ ਸਕਦਾ ਸੀਗਾ, ਚਲੋ ਉਹਨੂੰ ਨਹੀਂ ਸਮਝਾਇਆ। ਕਹਿੰਦੇ ਹੋਰ ਵੀ ਤਾਂ ਬਹੁਤ ਸਾਰੇ ਥਾਵਾਂ ਦੇ ਉੱਤੇ ਕੰਟੈਂਟ ਐਵੇਂ ਦਾ ਪੈ ਰਿਹਾ, ਕਈ ਇਹੋ ਜਿਹੀਆਂ ਜਿਹੜੀਆਂ ਐਪਸ ਨੇ ਜਿਨ੍ਹਾਂ ਦੇ ਉੱਤੇ ਇਹੋ ਜਿਹਾ ਕੰਟੈਂਟ ਪੈ ਰਿਹਾ, ਕਈ ਪੰਜਾਬ ਦੀਆਂ ਕੁੜੀਆਂ ਨੇ ਗਲਤ ਵੀਡੀਓ ਬਣਾ ਰਹੀਆਂ ਨੇ, ਭਾਵੇਂ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਫੋਰਨ ਸਾਈਟਾਂ ਤੇ ਕੰਮ ਕਰ ਰਹੀਆਂ ਨੇ। ਕਹਿੰਦੇ ਉੱਥੇ ਫਿਰ ਕਿਉਂ ਨਹੀਂ ਜ਼ੋਰ ਪੈਂਦਾ ਤੁਹਾਡਾ? ਕਹਿੰਦੇ ਵੱਡੇ ਮਗਰਮੱਛਾਂ ਦੇ ਉੱਤੇ ਜ਼ੋਰ ਪੈਂਦਾ।
ਇੱਕ ਇੱਕ ਨਾ ਇੱਕ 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 ਮੈਂ ਦੇਖੋ ਕਿਸੇ ਵੀ ਚੀਜ਼ ਦੀ ਮੈਨੂੰ ਲੱਗਦਾ, ਦੇਖੋ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਨਾ, ਭਾਈ ਸਾਹਿਬ ਨੂੰ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਕਿਵੇਂ ਕਿੱਦਾਂ ਕੀ ਕੀ ਗੱਲਾਂ ਆਈਆਂ ਹਨਾ, ਜਿਨ੍ਹਾਂ ਜਿਨ੍ਹਾਂ ਦੀ ਗ੍ਰਿਫਤਾਰੀ ਹੋਈ ਆ ਹਨਾ।
ਹੂੰ ਹੂੰ
ਤੇ ਰਹੀ ਗੱਲ ਸਮਝਾਉਣ ਦੀ, ਉਹਨਾਂ ਨੇ ਕਿੰਨੀ ਵਾਰ ਤਾਂ ਵਾਰਨਿੰਗਸ ਦੇਤੀਆਂ ਸੀ, ਕਿੰਨੇ ਮੈਂ ਤਿੰਨ ਚਾਰ ਮਹੀਨਿਆਂ ਤੋਂ ਤਾਂ ਮੈਂ ਹੀ ਸੁਣ ਰਹੀ ਹਾਂ ਉਹਨਾਂ ਦੀਆਂ ਵਾਰਨਿੰਗ ਦੇ ਰਹੇ ਵੀ ਨਾ ਕਰੋ ਨਾ ਕਰੋ।
ਹੂੰ ਹੂੰ
ਇੱਥੇ ਤੱਕ ਉਹਨਾਂ ਨੇ ਇਹ ਵੀ ਕਹਿਤਾ ਸੀ ਬਈ ਅਸੀਂ ਸਿਰਫ ਹੁਣ ਨਸ਼ੇ ਦੇ ਖਿਲਾਫ ਉਹਨਾਂ ਪਿੰਡਾਂ ਦੇ ਨਾਲ ਹੀ ਖੜਾਂਗੇ ਜਿਹੜੇ ਲੱਚਰਤਾ ਦੇ ਵਿਰੁੱਧ ਸਾਡੇ ਨਾਲ ਖੜੇ ਹੋਣਗੇ।
ਹੂੰ ਹੂੰ
ਮੇਰੀ ਵੀ ਗੱਲ ਹੋਈ ਸੀਗੀ ਉਦੋਂ, ਮੇਰੀ ਕਾਫੀ ਪਹਿਲਾਂ ਸਾਡੇ ਪਿੰਡ ਦੇ ਵਿੱਚ ਹੀ ਅਸੀਂ ਕੋਈ ਮਤਾ ਪਾਉਣਾ ਸੀਗਾ, ਤਾਂ ਉਹਨਾਂ ਨੇ ਮੈਨੂੰ ਵੀ ਕਿਹਾ, ਕਹਿੰਦੇ ਭੈਣ ਅਸੀਂ ਉਹਦੇ ਨਾਲ ਹੀ ਖੜਾਂਗੇ ਜਿਹੜੇ ਲੱਚਰਤਾ ਦੇ ਖਿਲਾਫ ਤੁਹਾਡੇ ਨਾਲ ਸਾਡੇ ਨਾਲ ਖੜਨਗੇ।
ਹੂੰ ਹੂੰ ਸਰ ਹੂੰ
ਤੇ ਜੇ ਉਸ ਸਮੇਂ ਮੈਂ ਕਿਹਾ ਵੀ ਲੱਚਰਤਾ ਦੇ ਖਿਲਾਫ ਅਸੀਂ ਵੀ ਤੁਹਾਡੇ ਨਾਲ ਆ, ਤੇ ਅਸੀਂ ਵੀ ਜਿੱਥੇ ਵੀ ਕੰਪਲੇਂਟਾਂ ਜੋ ਵੀ ਚੀਜ਼ਾਂ ਲੀਗਲ ਤੁਹਾਨੂੰ ਮਦਦ ਦੀ ਲੋੜ ਪਊਗੀ ਨਾਲ ਆ।
ਹੂੰ
ਤੇ ਮੈਂ ਨਾਲ ਜਿੱਥੇ ਦੇਖੋ ਜੋ ਚੀਜ਼ ਗਲਤ ਆ ਉਹ ਗਲਤ ਆ, ਸਮਾਜ ਨੂੰ ਗੰਦਾ ਕਰ ਰਹੀ।
ਹੂੰ ਹੂੰ
ਔਰ ਇਹ ਲੱਚਰਤਾ ਵੀ ਤਾਂ ਗੈਰ ਕਾਨੂੰਨੀ ਹੋਈ ਆ, ਇਹ ਕਿਹੜਾ ਕਾਨੂੰਨੀ ਆ?
ਹੂੰ ਪਰ ਮੈਡਮ, ਇਹ ਜਦੋਂ ਲੱਚਰਤਾ ਸ਼ੁਰੂਆਤ ਹੁੰਦੀ ਹੈ, ਕਹਿੰਦੇ ਫਿਲਮਾਂ ਤੋਂ ਸ਼ੁਰੂਆਤ ਹੁੰਦੀ ਹੈ।
ਬਿਲਕੁਲ।
ਭਾਵੇਂ ਸਾਡੇ ਪੰਜਾਬ ਦੀਆਂ ਫਿਲਮਾਂ ਨੇ, ਭਾਵੇਂ ਉਹ ਬਾਲੀਵੁੱਡ ਦੀਆਂ ਫਿਲਮਾਂ ਨੇ, ਕਹਿੰਦੇ ਸੈਂਸਰ ਬੋਰਡ ਪਾਸ ਕਰਦਾ। ਜਿਵੇਂ ਜਿਵੇਂ ਵੱਡੀ ਫਿਲਮ ਹੁੰਦੀ ਜਾਊਗੀ, ਉਵੇਂ ਉਵੇਂ ਕੁੜੀਆਂ ਦੇ ਲੀੜੇ ਛੋਟੇ ਹੁੰਦੇ ਜਾਣਗੇ, ਭਾਵੇਂ ਉਹ ਹਰਿਆਣੇ ਦੀਆਂ ਕੁੜੀਆਂ ਨੇ, ਭਾਵੇਂ ਪੰਜਾਬ ਦੀਆਂ ਕੁੜੀਆਂ ਨੇ।
ਦੇਖੋ, ਇਸ ਚੀਜ਼ ਨਾਲ ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਕਿ ਗਾਣੇ ਹੋ ਗਏ, ਇਹਨਾਂ ਚੀਜ਼ਾਂ ਤੋਂ ਇਹਨਾਂ ਚੀਜ਼ਾਂ ਦੀ ਸ਼ੁਰੂਆਤ ਹੁੰਦੀ ਆ, ਪਰ ਫਿਰ ਵੀ ਇੱਕ ਮੂੰਹੋਂ ਬੋਲ ਕੇ ਗੰਦ ਬਕਣਾ, ਮੈਂ ਤਾਂ ਉਹਨਾਂ ਦੇ ਵੀ ਖਿਲਾਫ ਹਾਂ, ਠੀਕ ਆ, ਪਰ ਮੂੰਹੋਂ ਬੋਲ ਕੇ ਗੰਦ ਬਕਣਾ ਤੇ ਇੱਕ ਮਤਲਬ ਇਨਡਾਇਰੈਕਟਲੀ ਤੁਹਾਨੂੰ ਦਿਖਣਾ, ਉਹਦੇ ਵਿੱਚ ਅੱਗੋਂ ਮਤਲਬ ਫਰਕ ਹੁੰਦਾ ਆ।
ਹੂੰ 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 ਹੂੰ
ਅੱਜ ਸਾਡੇ ਬੱਚਿਆਂ ਦੇ ਉੱਤੇ ਗਾਣਿਆਂ ਦਾ, ਫਿਲਮਾਂ ਦਾ ਬਹੁਤ ਅਸਰ ਆ।
ਹੂੰ
ਬੱਚਿਆਂ ਨੂੰ ਆਪਣੇ ਹੀਰੋਜ਼ ਬਾਰੇ ਨਹੀਂ ਪਤਾ ਹੈਗਾ, ਜਿਹੜੇ ਸਾਡੇ ਅਸਲੀ ਅਸਲੀ ਹੀਰੋ ਨੇ, ਚਾਹੇ ਸਾਡੇ ਸ਼ਹੀਦ ਹੋਣ, ਪਰ ਉਹਨਾਂ ਨੂੰ ਐਕਟਰਾਂ ਦਾ ਸਾਰਿਆਂ ਦਾ ਪਤਾ ਹੁੰਦਾ।
ਹੂੰ ਹੂੰ ਹੂੰ
ਸੋ ਸਾਰੀਆਂ ਚੀਜ਼ਾਂ ਦਾ ਹੀ ਅਸਰ ਪੈਂਦਾ ਆ ਮਾੜਾ।
ਹੂੰ।
ਸੋ ਉਹਨਾਂ ਨੂੰ ਵੀ ਸਹੀ ਕੰਟੈਂਟ ਆਉਣਾ ਚਾਹੀਦਾ। ਸੈਂਸਰ ਬੋਰਡ ਇਸੇ ਲਈ ਬਣੇ ਨੇ, ਉਹਨਾਂ ਨੂੰ ਵੀ ਸਹੀ ਕੰਟੈਂਟ ਦਿਖਾਉਣਾ ਚਾਹੀਦਾ ਆ।
ਹੂੰ। ਹੂੰ।
ਤਾਂ ਸਾਰੇ ਪਾਸੇ ਹੀ ਆ, ਬਟ ਸ਼ੁਰੂਆਤ ਤਾਂ ਸਰਕਾਰਾਂ ਹੀ ਕਰਨੀਆਂ ਨੇ ਇਸ ਚੀਜ਼ ਦੀ।
ਹੂੰ,
ਸਾਡੇ ਵਰਗੇ ਤਾਂ ਸਿਰਫ ਬੇਨਤੀਆਂ ਕਰ ਸਕਦੇ ਨੇ, ਤੇ ਜਿਨ੍ਹਾਂ ਨੇ ਐਕਸ਼ਨ ਲੈਣਾ ਉਹ ਐਕਸ਼ਨ ਲੈ ਸਕਦੇ ਨੇ।
ਬਿਲਕੁਲ। ਹੂੰ ਅੱਛਾ, ਬੱਬਰ ਖਾਲਸਾ ਦੇ ਨਾਲ ਤੁਹਾਡੇ ਫਾਦਰ ਸਾਹਿਬ ਹੋਰਾਂ ਦਾ ਅਟੈਚਮੈਂਟ ਸੀਗੀ, ਸਾਰਾ ਕੁਝ ਸੀਗਾ, ਉਹ ਸਮਾਂ ਕੀ ਸੀਗਾ? ਤੁਹਾਨੂੰ ਦੱਸਦੇ ਸੀਗੇ ਕਿ ਵੀ ਅਜਿਹੇ ਜਾਂ ਤੁਹਾਨੂੰ ਤੁਸੀਂ ਸੁਣਿਆ ਹੋਵੇ ਕਦੇ?
ਨਹੀਂ, ਮੈਂ ਤਾਂ ਬਹੁਤ ਛੋਟੀ ਸੀਗੀ। ਮੈਂ ਜਦੋਂ ਡੈਡੀ ਦਾ ਐਨਕਾਊਂਟਰ ਹੋਇਆ, ਉਸ ਸਮੇਂ ਮੈਂ ਸਿਰਫ ਛੇ ਸਾਲ ਦੀ ਸੀਗੀ।
ਓਕੇ।
ਮੇਰੀ ਕੋਈ ਉਮਰ ਹੀ ਨਹੀਂ ਸੀਗੀ। ਮੈਂ ਬਸ ਉੱਦਾਂ
ਕਦੇ ਤੁਹਾਨੂੰ ਦੱਸਿਆ ਹੋਵੇ ਕਿ ਵੀ ਤੁਹਾਡੇ ਫਾਦਰ ਸਾਹਿਬ ਨੇ ਵੀ ਇਸ ਤਰੀਕੇ ਨਾਲ ਜਿਹੜੀ ਹੈ?
ਮੇਰੇ ਉਹ ਤਾਂ ਮੈਨੂੰ ਪਤਾ ਆ, ਐਂ ਤਾਂ ਫਿਰ ਵੀ ਹੁਣ ਥੋੜ੍ਹੀਆਂ, ਹੁਣ ਜਦੋਂ ਮੇਰੇ ਤੇ ਅਟੈਕ ਹੋਇਆ ਸੀਗਾ, ਮੈਨੂੰ ਆ ਕੇ ਬਹੁਤ ਕਹਾਣੀਆਂ ਬਹੁਤ ਲੋਕਾਂ ਨੇ ਸੁਣਾਈਆਂ ਨੇ।
ਹੂੰ
ਤਾਂ ਇੱਦਾਂ ਹੀ ਇੱਕ ਬਹੁਤ ਫੇਮਸ ਮਤਲਬ ਸੋਧਾ ਲਾਇਆ ਸੀ ਮੇਰੇ ਡੈਡੀ ਨੇ, ਪੰਮਾ ਤੇ ਪੰਮਾ ਤੇ ਕਾਲਾ ਪੰਮਾ ਤੇ ਕਾਲਾ ਨਾਂ ਦੇ ਬੁੱਢੇ ਵਾਲ ਪਿੰਡ ਦੇ ਦੋ ਬੰਦੇ ਸੀਗੇ।
ਹੂੰ
ਉਹ ਆਪਣੇ ਆਪ ਨੂੰ ਪਹਿਲਾਂ ਤਾਂ ਸਿੰਘ ਹੀ ਕਹਿੰਦੇ ਸੀ, ਸਿੰਘਾਂ ਦੇ ਨਾਲ ਰਲ ਕੇ ਬਾਅਦ ਵਿੱਚ ਉਹ ਨਾ ਦੂਜੀਆਂ ਧੀਆਂ ਭੈਣਾਂ ਦੀ ਬੇਪੱਤੀ ਕਰਨ ਲੱਗ ਗਏ ਸੀਗੇ।
ਹੂੰ
ਫਿਰ ਮੇਰੇ ਡੈਡੀ ਨੇ ਸੋਧਾ ਲਾਤਾ ਸੀ ਉਹਨਾਂ ਨੂੰ।
ਓਕੇ, ਮਤਲਬ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਫਿਰ ਮੌਕੇ ਤੇ ਸੋਧਾ ਲਾਤਾ।
ਬਿਲਕੁਲ ਲਾਤਾ ਸੀ।
ਕਾਨੂੰਨ ਇਸ ਹਿਸਾਬ ਨਾਲ ਹੁਣ ਸੋਧੇ ਨੂੰ ਅਲਾਉ ਕਰਦਾ ਹੈ?
ਕਾਨੂੰਨ ਬਿਲਕੁਲ ਨਹੀਂ ਹੈ, ਤਾਂ ਹੀ ਤਾਂ ਉਹਨਾਂ ਦੇ ਉੱਤੇ ਇੰਨੀਆਂ ਵਾਰਦਾਤਾਂ ਸੀ, ਤਾਂ ਹੀ ਉਹਨਾਂ ਦਾ ਇਨਕਾਊਂਟਰ ਹੋਇਆ।
ਹੂੰ
ਪੰਜ ਲੱਖ ਦਾ ਇਨਾਮ ਉੱਨੀ ਸੌ ਤਰਾਨਵੇਂ ਤੋਂ ਪਹਿਲਾਂ,
ਹੂੰ ਹੂੰ ਕਿਉਂਕਿ ਉਹ ਪੰਜ ਲੱਖ ਉਸ ਵੇਲੇ ਤਾਂ ਬਹੁਤ ਜ਼ਿਆਦਾ ਸੀ।
ਠੀਕ ਆ ਨਾ? ਬਿਲਕੁਲ। ਤੇ ਪਤਾ ਨਹੀਂ ਕਿੰਨੀਆਂ ਵਾਰਦਾਤਾਂ, ਮੈਂ ਅਖਬਾਰ ਅਖਬੂਰ ਪੁਰਾਣੇ ਪੜ੍ਹੇ ਸੀਗੇ ਤੇ ਕਿੰਨੀਆਂ ਵਾਰਦਾਤਾਂ, ਕਈ ਕਹਾਣੀਆਂ ਸੁਣਦੇ ਵੀ ਆ।
ਹੂੰ ਹੂੰ
ਉਹ ਤਾਂ ਕਰ ਹੀ ਉਹ ਕੰਮ ਰਹੇ ਸੀਗੇ ਵੀ ਜਿਹੜੇ ਕਾਨੂੰਨ ਦੀ ਨਜ਼ਰ 'ਚ ਗਲਤ ਆ।
ਹੂੰ ਤੁਹਾਨੂੰ ਹੂੰ
ਮੈਂ ਕਾਨੂੰਨ ਦੀ ਪੜ੍ਹਾਈ ਕੀਤੀ ਆ, ਠੀਕ ਹੈ, ਮੈਂ ਮੇਰਾ ਦਾਇਰਾ ਕਾਨੂੰਨ ਆ,
ਹੂੰ
ਠੀਕ ਆ, ਪਰ ਇੱਕ ਵਕੀਲ ਹੋਣ ਦੇ ਨਾਤੇ ਮੈਨੂੰ ਕਾਨੂੰਨੀ ਆਜ਼ਾਦੀ ਦਿੰਦਾ ਆ ਕਿ ਮੈਂ ਅਕਿਊਜ਼ ਨੂੰ ਡਿਫੈਂਡ ਕਰਨਾ ਆ।
ਹੂੰ ਹੂੰ ਬਿਲਕੁਲ।
ਐਡੇ ਐਡੇ ਰੇਪਿਸਟ ਨੂੰ ਵਕੀਲ ਬਚਾ ਕੇ ਲੈ ਜਾਂਦੇ ਆ, ਤੇ ਫਿਰ ਮੈਂ ਜਿਹੜੇ ਸਿੰਘਾਂ ਨੇ ਸੋਧਾ ਲਾਇਆ, ਮੈਂ ਉਹਨਾਂ ਦੇ ਨਾਲ ਨਹੀਂ ਖੜ ਸਕਦੀ?
ਹੂੰ
ਇਹ ਮੇਰਾ ਕਾਨੂੰਨੀ ਹੱਕ ਆ, ਮੈਂ ਖੜ ਸਕਦੀ ਆ।
ਹੂੰ ਹੂੰ ਤੁਹਾਨੂੰ ਤੁਹਾਨੂੰ ਕੀ ਫੀਲ ਹੁੰਦਾ ਜਦੋਂ ਇਹ ਸੋਚਦੇ ਹੋ, ਜਦੋਂ ਇਹ ਪਤਾ ਲੱਗਦਾ ਕਿ ਵੀ ਮੇਰੇ ਫਾਦਰ ਸਾਹਿਬ ਨੇ ਤਾਂ ਉਸ ਵੇਲੇ ਕੁੜੀਆਂ ਦੀ ਜਿਹੜੀ ਬੇਪੱਤੀ ਹੋ ਰਹੀ ਸੀ ਉਹਨੂੰ ਬਚਾ ਲਿਆ, ਜਿਹੜਾ ਅਸ਼ਲੀਲਤਾ ਫੈਲਾ ਰਹੇ ਸੀਗੇ ਉਸ ਚੀਜ਼ ਨੂੰ ਰੋਕ ਪਾਈ, ਥੰਮ ਪਾਈ ਵੀ ਉਹ ਟਾਈਮਾਂ ਦੇ ਵਿੱਚ?
ਮੈਂ ਮੈਂ ਤੁਹਾਨੂੰ ਨਾ ਇਹ ਦੱਸਦੀ ਹਾਂ ਕਿ ਪਰਿਵਾਰ ਤੋਂ ਇੰਸਪਾਇਰ ਹੋ ਕੇ ਬੰਦਾ ਕਿਸੇ ਪਾਸੇ ਜਾਂਦਾ ਆ।
ਹੂੰ
ਫਾਦਰ ਸਾਹਿਬ ਦਾ ਉਵੇਂ ਸੀਗਾ ਤੇ ਮੈਂ ਉਸੇ ਚੀਜ਼ ਤੋਂ ਇੰਸਪਾਇਰ ਹੋ ਕੇ, ਮੈਨੂੰ ਛੋਟੀ ਹੁੰਦੀ ਨੂੰ ਕਹਿੰਦੇ ਹੁੰਦੇ ਸੀ ਵੀ ਅਸੀਂ ਹਥਿਆਰਾਂ ਨਾਲ ਲੜਦੇ ਹਾਂ, ਤੂੰ ਕਲਮ ਨਾਲ ਲੜੀ।
ਹੂੰ
ਠੀਕ ਹੈ, ਉਦੋਂ ਹਜੇ ਮੈਂ ਫਸਟ ਕਲਾਸ 'ਚ ਹੀ ਸੀਗੀ, ਮੈਂ ਆਹੀ ਚੀਜ਼ ਸੁਣਦੀ ਆਈ ਹਾਂ ਤੇ ਮੈਂ ਕਲਮ ਨਾਲ ਆਪਣੀ ਲੜਾਈ ਲੜ ਵੀ ਰਹੀ ਹਾਂ ਤੇ ਮੈਂ ਅੱਗੋਂ ਵੀ ਕਲਮ ਦੇ ਨਾਲ ਠੀਕ ਆ।
ਹੂੰ ਹੂੰ
ਉਹੀ ਹੈ ਨਾ ਵੀ ਮੇਰੇ ਹੱਥ 'ਚ ਕਲਮ ਆ ਗਈ ਤੇ ਹਥਿਆਰ ਚੱਕਣ ਦੀ ਹਿੰਮਤ ਨਹੀਂ ਰਹੀ ਹੈਗੀ, ਪਰ ਜਦੋਂ ਮੇਰੀ ਸੈਲਫ ਡਿਫੈਂਸ ਦੀ ਗੱਲ ਹੋਊਗੀ, ਹੋ ਸਕਦਾ ਚੱਕਣਾ ਵੀ ਪੈ ਜੇ, ਕਿਉਂਕਿ ਜੇ ਮੈਂ ਐਡੇ ਜੋਗੀ ਹੁੰਦੀ ਤਾਂ, ਮਤਲਬ ਸਿੱਧੀ ਜਿਹੀ ਗੱਲ ਆ, ਮਾਰਨ ਜੋਗੀ ਹੁੰਦੀ ਤਾਂ ਜਿਨ੍ਹਾਂ ਨੇ ਮੇਰੇ ਤੇ ਅਟੈਕ ਕੀਤਾ ਜਾਂ ਮੇਰੀ ਇੱਜ਼ਤ ਨੂੰ ਹੱਥ ਪਾਇਆ, ਪਹਿਲਾਂ ਮੈਂ ਉਹਨਾਂ ਨੂੰ ਮਾਰਦੀ।
ਹੂੰ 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 ਬਿਲਕੁਲ।
ਠੀਕ ਹੈ, ਤੇ ਮੇਰੇ ਵਰਗਾ ਤਾਂ ਆਪਦੇ ਲਈ ਨਹੀਂ ਹਥਿਆਰਾਂ ਨਾਲ ਲੜ ਸਕਿਆ, ਪਰ ਮੈਂ ਕਾਨੂੰਨ ਨਾਲ ਲੜ ਸਕਦੀ ਹਾਂ।
ਹੂੰ ਹੂੰ ਬਿਲਕੁਲ।
ਮੈਂ ਉਹਨਾਂ ਨੂੰ ਕਾਨੂੰਨ ਨਾਲ ਭਜਾ ਰਹੀ ਹਾਂ।
ਅਖੀਰਲਾ ਸਵਾਲ ਕਰਨਾ ਚਾਹੂੰਗਾ ਮੈਮ, ਹੁਣ ਜੇ ਕੱਲ੍ਹ ਨੂੰ ਲੀਗਲ ਤੌਰ ਤੇ ਅੰਮ੍ਰਿਤਪਾਲ ਜਾਂ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਲੋੜ ਪੈਂਦੀ ਹੈ, ਤੁਹਾਡਾ ਕੀ ਸਟੈਂਡ ਹੋਏਗਾ?
ਨਾਲ ਖੜੂੰਗੀ, ਨਾਲ ਖੜੂੰਗੀ। ਤਾਂ ਮੈਂ ਪਹਿਲਾਂ ਹੀ ਬੋਲਤਾ, ਮੈਂ ਨਾਲ ਖੜੂੰਗੀ।
ਕਿ ਕਿਵੇਂ ਉਹਨਾਂ ਨਾਲ?
ਕਿਵੇਂ ਜਿਵੇਂ ਵੀ ਉਹਨਾਂ ਨੂੰ ਲੋੜ ਪਊਗੀ, ਮੈਂ ਮੇਰੇ ਵੱਲੋਂ ਜੇ ਉਹਨਾਂ ਦੇ, ਮੈਂ ਉਹ ਨਹੀਂ ਹੁੰਦਾ ਵੀ ਤੁਸੀਂ, ਮੈਂ ਆਪਣੇ ਮਨੋਂ ਤੇ ਤਨੋਂ ਜੇ ਪੈਸੇ ਵੀ ਲਾਉਣੇ ਪੈਣਗੇ ਉਹ ਵੀ ਲਾਵਾਂਗੇ,
ਹੂੰ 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 ਮਤਲਬ ਉਹਨਾਂ ਦੇ ਨਾਲ ਤੁਸੀਂ।
ਨਾਲ ਹੈਗੇ ਆ।
ਬਿਲਕੁਲ ਠੀਕ ਹੈ, ਬਹੁਤ ਸ਼ੁਕਰੀਆ। ਤਾਂ Advocate ਸਾਹਿਬ ਸਾਡੇ ਨਾਲ ਸੀਗੀ, ਗੱਲਬਾਤ ਕੀਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਜਿਸ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਲੈ ਕੇ ਔਰਾ ਇੱਕ ਤਿਆਰ ਹੋ ਗਿਆ, ਕਈ ਮਾਫੀਆਂ ਵੀ ਮੰਗ ਰਹੇ ਨੇ ਕਿ ਸਾਨੂੰ ਮਾਫ ਕਰ ਦਿੱਤਾ ਜਾਵੇ, ਵੀਡੀਓ ਅੰਮ੍ਰਿਤਪਾਲ ਸਿੰਘ ਤੱਕ ਪਹੁੰਚਾ ਦਿੱਤੀ ਜਾਵੇ ਇਸ ਤਰੀਕੇ ਨਾਲ ਕਿ ਅਸੀਂ ਵੀਡੀਓ ਗੰਦੀਆਂ ਜਿਹੜੀਆਂ ਨਹੀਂ ਬਣਾਵਾਂਗੇ, ਨਾ ਹੀ ਕੋਈ ਵਲਗਰ ਕੰਟੈਂਟ ਕ੍ਰੀਏਟ ਕਰਾਂਗੇ। ਪਰ ਸੁਧਾਰ ਹੁੰਦਾ ਹੈ ਜਾਂ ਨਹੀਂ, ਪਰ Advocate ਸਾਹਿਬ ਹੋਰਾਂ ਨੇ ਇੱਕ ਜ਼ਿਕਰ ਜ਼ਰੂਰ ਕੀਤਾ ਕਿ ਕੱਲ੍ਹ ਨੂੰ ਜੇ ਉਹਨਾਂ ਨੂੰ ਲੀਗਲ ਦੀ ਲੋੜ ਪੈਂਦੀ ਹੈ ਤਾਂ ਅਸੀਂ ਉਹਨਾਂ ਦੇ ਨਾਲ ਖੜੇ ਹੋਏ ਹਾਂ।